Hello and welcome, my dear students. I hope that you all are doing good ਰਜੇ। ਸੋ ਸਭ ਦੀ ਤਿਆਰੀ ਪੂਰੀ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੋਏਗੀ, because ਤੁਹਾਡੇ ਜਿਹੜੇ ਪ੍ਰੀ ਬੋਰਡ ਆ ਚੁੱਕੇ ਨੇ, ਉਸ ਤੋਂ ਬਾਅਦ ਤੁਹਾਡੇ ਫਾਈਨਲ ਐਗਜ਼ਾਮਸ ਦੀ ਤਿਆਰੀ ਹੈ। ਸੋ ਬੇਸਿਕਲੀ ਤੁਹਾਡੇ ਇਸ ਤਿਆਰੀ ਦੇ ਵਿੱਚ ਤੁਹਾਡਾ ਸਾਥ ਦੇਣ ਦੇ ਲਈ ਇਹ ਮੈਰੀਟੋਰੀਅਸ ਸਟੂਡੈਂਟ ਓਨਲੀ ਦੇ ਵੱਲੋਂ ਇੱਕ ਨਵੀਂ ਸੀਰੀਜ਼ ਸ਼ੁਰੂ ਕੀਤੀ ਜਾ ਰਹੀ ਹੈ। ਇਹਦੇ ਵਿੱਚ ਬੇਸਿਕਲੀ ਰਜੇ ਆਪਾਂ ਕੀ ਕਰਾਂਗੇ? ਤੁਹਾਡਾ ਜਿਹੜਾ ਮੈਥਮੈਟਿਕਸ ਦਾ ਸਿਲੇਬਸ ਹੈ, ਹਰੇਕ ਚੈਪਟਰ ਦੇ ਆਪਾਂ ਇੱਕ ਇੱਕ ਮਾਰਕਸ ਐਂਡ ਦੋ ਦੋ ਮਾਰਕਸ ਵਾਲੇ ਜਿਹੜੇ ਕੁਐਸਚਨਸ ਨੇ ਕਵਰ ਕਰਾਂਗੇ। ਨੋ ਡਾਊਟ ਇਸ ਤੋਂ ਅੱਗੇ ਵੀ ਮੂਵ ਕਰਾਂਗੇ, ਲੇਕਿਨ ਉਹ ਡਿਪੈਂਡ ਕਰਦਾ ਹੈ ਕਿ ਤੁਸੀਂ ਕਿਸ ਤਰੀਕੇ ਦਾ ਜਿਹੜਾ ਹੈਗਾ ਰਿਸਪੌਂਸ ਦਿੰਦੇ ਹੋ। ਅਗਰ ਤੁਹਾਡਾ ਅੱਛਾ ਰਿਸਪੌਂਸ ਹੋਇਆ ਤਾਂ ਤੁਹਾਡੀ ਹੋਰ ਅੱਛੇ ਤਰੀਕੇ ਨਾਲ ਵੀ ਤਿਆਰੀ ਕਰਵਾਈ ਜਾ ਸਕਦੀ ਹੈ। ਸੋ ਜ਼ਿਆਦਾ ਗੱਲਾਂ ਬਾਤਾਂ ਸਮਾਂ ਖਰਾਬ ਨਹੀਂ ਕਰਦੇ, ਡਾਇਰੈਕਟ ਆਪਾਂ ਅੱਜ ਦੇਖਾਂਗੇ ਰਜੇ ਜਿਹੜਾ ਸਾਡਾ ਚੈਪਟਰ ਵਨ ਹੈ, that is integers. ਹੁਣ ਇੰਟੀਜਰਸ ਕੀ ਹੁੰਦੀਆਂ ਨੇ, ਸਾਈਡ ਬਾय ਸਾਈਡ ਤੁਹਾਨੂੰ ਹਰੇਕ ਚੀਜ਼, ਛੋਟੀ ਛੋਟੀ ਚੀਜ਼ ਵੀ ਡਿਟੇਲ 'ਚ ਦੱਸਾਂਗੇ। ਸੋ ਇਸ ਚੈਪਟਰ ਦੇ ਰਜੇ ਕੀ ਕਰਦੇ ਹਾਂ ਆਪਾਂ, ਵਨ ਮਾਰਕ ਕੁਐਸਚਨਸ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਰਜੇ ਜਿਹੜਾ ਫਰਸਟ ਕੁਐਸਚਨ ਹੈ, ਤੁਹਾਨੂੰ ਕਹਿ ਰਹੇ ਨੇ, ਦੇਖੋ ਜ਼ਿਆਦਾ ਜਿਹੜੀ ਹੈਗੀ ਆਪਾਂ ਤਵੱਜੋ ਪੰਜਾਬੀ ਭਾਸ਼ਾ ਨੂੰ ਦਵਾਂਗੇ। ਅਗਰ ਤੁਸੀਂ ਇੰਗਲਿਸ਼ ਮੀਡੀਅਮ ਵਾਲੇ ਬੱਚੇ ਹੋ ਤਾਂ ਕਮੈਂਟ ਸੈਕਸ਼ਨ 'ਚ ਦੱਸ ਦਿਓ, ਫਿਰ ਆਪਾਂ ਥੋੜੀ ਜਿਹੀ ਜ਼ਿਆਦਾ ਇੰਗਲਿਸ਼ ਵਾਲੀ ਕਲਾਸ ਵੀ ਰੱਖ ਸਕਦੇ ਹਾਂ। ਚਲੋ ਜੀ, ਫਰਸਟ ਕੁਐਸਚਨ ਸਾਨੂੰ ਕਿਹਾ ਗਿਆ ਹੈ ਕਿ ਦੋ ਸੰਪੂਰਨ ਸੰਖਿਆਵਾਂ, ਦੇਖੋ ਇੱਥੇ ਗਲਤ ਲਿਖਿਆ, ਇਹ ਪੂਰਨ ਨਹੀਂ ਆਉਣਾ, ਇੱਥੇ ਸੰਪੂਰਨ ਆਉਣਾ ਸੀਗਾ। ਕਹਿੰਦੇ ਦੋ ਸੰਪੂਰਨ ਅੰਕਾਂ ਦਾ ਜਿਹੜਾ ਜੋੜ ਹੈ ਉਹ ਕੌਣ ਹੈ ਜੀ? ਘਟਾਓ ਦੇ ਪੰਜ ਹੈ। ਜੇ ਉਹਨਾਂ ਦੇ ਵਿੱਚੋਂ ਇੱਕ ਜਿਹੜੀ ਹੈਗੀ ਆ ਘਟਾਓ ਦੇ ਤਿੰਨ ਹੈ ਤਾਂ ਦੂਸਰੀ ਸੰਪੂਰਨ ਸੰਖਿਆ ਜਾਂ ਫਿਰ ਦੂਸਰਾ ਸੰਪੂਰਨ ਅੰਕ ਪਤਾ ਕਰੋ। ਸਭ ਤੋਂ ਪਹਿਲਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਸੰਪੂਰਨ ਅੰਕ ਕੀ ਹੁੰਦੇ ਨੇ। ਦੇਖੋ ਤੁਹਾਨੂੰ ਹੁਣ ਨੰਬਰ ਲਾਈਨ ਪਤਾ ਹੈ, ਸੰਖਿਆ ਪ੍ਰਣਾਲੀ, ਇਹਦੇ ਵਿੱਚ ਅਸੀਂ ਰਜੇ ਸੈਂਟਰ 'ਚ ਕੀ ਲੈ ਕੇ ਚੱਲਦੇ ਹਾਂ? ਅਸੀਂ ਇਹਨੂੰ ਜ਼ੀਰੋ ਮੰਨਦੇ ਹਾਂ, ਠੀਕ ਹੈ। ਜ਼ੀਰੋ ਦੇ ਸੱਜੇ ਪਾਸੇ ਰਜੇ ਸਾਡੇ ਕੋਲ ਕੀ ਹੁੰਦੀਆਂ ਨੇ? ਧਨਾਤਮਕ ਸੰਖਿਆਵਾਂ ਹੁੰਦੀਆਂ ਨੇ, ਯਾਨੀ ਇੱਕ ਹੋ ਗਿਆ, ਦੋ ਹੋ ਗਿਆ, ਤਿੰਨ ਹੋ ਗਿਆ, ਇਸ ਤਰੀਕੇ ਨਾਲ ਸਾਡੇ ਕੋਲੇ ਅੱਗੇ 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 ਚੱਲੀ ਜਾਂਦੀਆਂ ਨੇ, ਠੀਕ ਹੈ ਜੀ। ਉਸ ਤੋਂ ਬਾਅਦ ਰਜੇ ਜ਼ੀਰੋ ਦੇ ਖੱਬੇ ਪਾਸੇ ਅਸੀਂ ਕੀ ਲੈ ਕੇ ਚੱਲਦੇ ਹਾਂ? ਜਿਹੜੀਆਂ ਰਿਣਾਤਮਕ ਸੰਖਿਆਵਾਂ ਨੇ ਉਹਨਾਂ ਨੂੰ ਲੈ ਕੇ ਚੱਲਦੇ ਹਾਂ, ਜਿਵੇਂ ਕਿ ਘਟਾਓ ਦੇ ਇੱਕ ਹੋ ਗਿਆ, ਘਟਾਓ ਦਾ ਜਿਹੜਾ ਹੈਗਾ ਦੋ ਹੋ ਗਿਆ, ਮਾਈਨਸ ਦਾ ਤਿੰਨ ਹੋ ਗਿਆ, ਇਸ ਤਰੀਕੇ ਨਾਲ। ਸੋ ਰਜੇ ਇਸ ਟਾਈਮ ਤੁਹਾਨੂੰ ਇਸ ਨੰਬਰ ਲਾਈਨ ਤੇ ਜੋ ਜੋ ਅੱਖਰ ਦਿਖ ਰਹੇ ਨੇ ਇਹ ਸਾਰੇ ਕੌਣ ਨੇ? ਸੰਪੂਰਨ ਸੰਖਿਆਵਾਂ ਨੇ, ਯਾਨੀ ਜਿਹਦੇ ਵਿੱਚ ਜ਼ੀਰੋ ਵੀ ਆਉਂਦਾ ਹੈ, ਇਸ ਤਰੀਕੇ ਨਾਲ ਜਿਹੜੀਆਂ ਧਨਾਤਮਕ ਸੰਖਿਆਵਾਂ ਆਉਂਦੀਆਂ ਨੇ ਤੇ ਇਸ ਤਰੀਕੇ ਨਾਲ ਜਿਹੜੀਆਂ ਰਿਣਾਤਮਕ ਸੰਖਿਆਵਾਂ ਆਉਂਦੀਆਂ ਨੇ। ਕਲੀਅਰ ਹੈ? ਓਕੇ। ਹੁਣ ਦੇਖੋ ਇਹਨਾਂ ਨੇ ਸਾਨੂੰ ਕਿਹਾ ਹੈ ਕਿ ਤੁਸੀਂ ਕੋਈ ਵੀ ਕੀ ਲੈ ਲਓ, ਦੋ ਸੰਪੂਰਨ ਸੰਖਿਆਵਾਂ ਲੈ ਲਓ। ਹੁਣ ਦੇਖੋ ਤੁਸੀਂ ਕੋਈ ਵੀ ਸੰਪੂਰਨ ਸੰਖਿਆ ਲੈ ਸਕਦੇ ਹੋ, ਤੁਸੀਂ ਮੰਨ ਲਓ ਚਾਹੇ ਐਕਸ ਵਾਈ ਲੈ ਲਓ, ਠੀਕ ਹੈ। ਤੁਸੀਂ ਅਗਰ ਚਾਹੋ ਤਾਂ ਤੁਸੀਂ ਏ ਬੀ ਲੈ ਸਕਦੇ ਹੋ, ਕੁਝ ਵੀ ਲੈ ਸਕਦੇ ਹੋ, ਠੀਕ ਹੈ ਜੀ। ਆਪਾਂ ਨੇ ਕੀ ਲੈ ਲਿਆ? ਕੋਈ ਦੋ ਸੰਪੂਰਨ ਸੰਖਿਆਵਾਂ ਲੈ ਲਈਆਂ। ਜਿਵੇਂ ਜਿਵੇਂ ਇਹ ਸਾਨੂੰ ਕਹੀ ਜਾਣਗੇ ਉਵੇਂ ਉਵੇਂ ਅਸੀਂ ਅੱਗੇ ਮੂਵ ਕਰੀ ਚੱਲਾਂਗੇ। ਇਹਨਾਂ ਨੇ ਸਾਨੂੰ ਕਿਹਾ ਹੈ ਕਿ ਦੋ ਸੰਪੂਰਨ ਅੰਕਾਂ ਦਾ ਜਿਹੜਾ ਜੋੜ ਹੈ ਉਹ ਕਿਹਦੇ ਬਰਾਬਰ ਹੈ ਰਜੇ? ਘਟਾਓ ਦੇ ਪੰਜ ਦੇ ਬਰਾਬਰ ਹੈ। ਇਹਦਾ ਮਤਲਬ ਜਿਹੜੀਆਂ ਮੈंने ਆਹ ਦੋ ਸੰਪੂਰਨ ਸੰਖਿਆਵਾਂ ਮੰਨੀਆਂ ਨੇ, ਜਿਹੜਾ ਇਹਨਾਂ ਦਾ ਜੋੜ ਹੈ, ਯਾਨੀ ਅਗਰ ਮੈਂ ਇਹਨਾਂ ਦਾ ਜੋੜ ਕਰਾਂ ਤਾਂ ਮੇਰੇ ਕੋਲੇ ਕਿਹਦੇ ਬਰਾਬਰ ਆ ਗਿਆ ਰਜੇ? ਘਟਾਓ ਦੇ ਪੰਜ ਦੇ ਬਰਾਬਰ ਆ ਗਿਆ, ਠੀਕ ਹੈ ਜੀ।
ਉਸ ਤੋਂ ਬਾਅਦ ਕੀ ਕਹਿੰਦੇ ਨੇ? ਅਗਰ ਕਹਿੰਦੇ ਇਹਨਾਂ ਦੇ ਵਿੱਚੋਂ ਇੱਕ ਸੰਖਿਆ ਜਿਹੜੀ ਹੈਗੀ ਆ ਘਟਾਓ ਦੇ ਤਿੰਨ ਹੈ, ਯਾਨੀ x ਦੇ x ਤੇ y ਦੇ ਵਿੱਚੋਂ, ਦੇਖੋ ਧਿਆਨ ਨਾਲ ਦੇਖੋ, ਅਗਰ x ਤੇ y ਦੇ ਵਿੱਚੋਂ ਕੋਈ ਇੱਕ ਸੰਖਿਆ ਜਿਹੜੀ ਘਟਾਓ ਦੇ ਤਿੰਨ ਹੈ ਤਾਂ ਤੁਸੀਂ ਦੂਸਰੀ ਸੰਪੂਰਨ ਸੰਖਿਆ ਪਤਾ ਕਰਨੀ ਹੈ। ਆਜੋ ਹੁਣ ਆਪਾਂ ਇਹਨੂੰ ਸੋਲਵ ਕਰ ਲੈਣੇ ਅੱਛੇ ਤਰੀਕੇ ਨਾਲ। ਸੋ ਇੱਥੇ ਮੈਂ ਸਾਈਡ ਬਾਈ ਸਾਈਡ ਇਹਦੇ ਸੋਲੂਸ਼ਨਸ ਤੁਹਾਨੂੰ ਪ੍ਰੋਵਾਈਡ ਕੀਤੇ ਨੇ ਰਜੇ, ਠੀਕ ਹੈ। ਓਕੇ, ਸੋ ਤੁਸੀਂ ਦੇਖ ਸਕਦੇ ਹੋ, ਦੇਖੋ ਆ ਤਾਂ ਸਾਡੀ ਉਹੀ ਇਕੁਏਸ਼ਨ ਹੈ ਜਿਹੜੀ ਅਸੀਂ ਬਣਾ ਕੇ ਆਏ ਆ। ਤਾਂ ਅਸੀਂ ਨੇ ਕੀ ਕੀਤਾ ਰਜੇ? X ਦੀ ਵੈਲਿਊ ਘਟਾਓ ਦੇ ਤਿੰਨ ਲੈ ਲਈ। ਤੁਸੀਂ ਦੇਖੋ x ਦੀ ਵੈਲਿਊ ਵੀ ਘਟਾਓ ਦੇ ਤਿੰਨ ਲੈ ਸਕਦੇ ਹੋ, y ਦੀ ਵੈਲਿਊ ਵੀ ਘਟਾਓ ਦੇ ਤਿੰਨ ਲੈ ਸਕਦੇ ਹੋ। ਪਹਿਲਾਂ ਆਪਾਂ x ਦੇ ਨਾਲ ਦੇਖਦੇ ਹਾਂ। ਜਦੋਂ ਦੇਖੋ x ਦੀ ਵੈਲਿਊ ਆਪਾਂ ਨੇ ਇੱਥੇ ਘਟਾਓ ਦੇ ਤਿੰਨ ਪੁੱਟ ਕੀਤੀ, plus y as it is ਆ ਗਿਆ ਤੇ ਜਿਹੜਾ ਆਹ ਘਟਾਓ ਦੇ ਪੰਜ ਹੈ ਐਜ਼ it is ਆ ਗਿਆ। ਹੁਣ ਅਸੀਂ ਨੇ ਕੀ ਕਰਨਾ ਰਜੇ? ਇਸ y ਦੀ ਵੈਲਿਊ ਪਤਾ ਕਰਨੀ ਹੈ। ਤਾਂ ਉਹਦੇ ਲਈ ਅਸੀਂ ਇਹ ਕੀ ਕਰਾਂਗੇ, ਜਿਹੜਾ ਆਹ ਇੱਧਰ ਘਟਾਓ ਦੇ ਤਿੰਨ ਦਿਖ ਰਿਹਾ, ਇਹਨੂੰ ਅਸੀਂ ਦੂਜੇ ਪਾਸੇ ਲੈ ਜਾਵਾਂਗੇ। ਤੇ ਸਾਨੂੰ ਪਤਾ ਹੈ ਕਿ ਜਦੋਂ ਆਪਾਂ ਘਟਾਓ ਦੀ ਸੰਖਿਆ ਨੂੰ ਬਰਾਬਰ ਤੋਂ ਦੂਜੀ ਸਾਈਡ ਲੈ ਕੇ ਚੱਲਦੇ ਹਾਂ ਤਾਂ ਘਟਾਓ ਕੀ ਬਣ ਜਾਂਦਾ? ਜੋੜ ਬਣ ਜਾਂਦਾ। ਯਾਨੀ ਕਿ ਜਿਹੜਾ ਆਹ y ਹੈ ਕਿਹਦੇ ਬਰਾਬਰ ਆ ਗਿਆ? ਆਹ ਘਟਾਓ ਦੇ ਪੰਜ ਐਂ ਲਿਖ ਲਿਆ, ਆਹ ਜਿਹੜਾ ਇੱਥੇ ਘਟਾਓ ਦਾ ਤਿੰਨ ਹੈ ਰਜੇ ਉਹ ਕੀ ਬਣ ਗਿਆ? ਇੱਧਰ ਆ ਕੇ ਜੋੜ ਦਾ ਤਿੰਨ ਬਣ ਗਿਆ। ਹੁਣ ਆਪਾਂ ਇਹਨੂੰ ਸੋਲਵ ਕਰ ਸਕਦੇ ਹਾਂ। ਸਾਨੂੰ ਪਤਾ ਹੈ ਪਲੱਸ ਮਾਈਨਸ ਕੀ ਹੁੰਦਾ? ਮਾਈਨਸ ਹੁੰਦਾ, ਯਾਨੀ ਕਿ ਪੰਜ ਦੇ ਵਿੱਚੋਂ ਤਿੰਨ ਘਟਾ ਦਿਓ, ਕਿੰਨਾ ਆ ਗਿਆ? ਦੋ ਆ ਗਿਆ। ਹੁਣ ਅਗਰ ਨਿਸ਼ਾਨੀ ਦੇਖੀਏ ਤਾਂ ਨਿਸ਼ਾਨੀ ਕਿਹਦੀ ਲਾਉਣੇ ਹੁੰਦੇ ਆ? ਆਪਾਂ ਕਹਿਣੇ ਹੁੰਦੇ ਆ ਕਿ ਪੰਜ ਤੇ ਤਿੰਨ ਚ ਕੌਣ ਵੱਡਾ ਹੈ? ਤਾਂ ਜੀ ਪੰਜ ਵੱਡਾ ਹੈ। ਤਾਂ ਪੰਜ ਦੇ ਨਾਲ ਨਿਸ਼ਾਨੀ ਕਿਹਦੀ ਲੱਗੀ ਹੈ ਜੀ? ਘਟਾਓ ਦੀ ਲੱਗੀ ਹੈ। ਤਾਂ ਅਸੀਂ ਇੱਥੇ ਕੀ ਲਗਾ ਦਾਂਗੇ? ਘਟਾਓ ਲਾ ਦਾਂਗੇ। ਇਹਦਾ ਮਤਲਬ ਜਿਹੜੀ ਦੂਸਰੀ ਸੰਪੂਰਨ ਸੰਖਿਆ ਗਈ ਉਹ ਕਿੰਨੀ ਆ ਰਹੀ ਆ? ਘਟਾਓ ਦੇ ਦੋ ਆ ਰਹੀ ਹੈ। ਦੇਖੋ ਰਜੇ, ਅਗਰ ਤੁਹਾਨੂੰ ਐਕਸਪਲੇਨੇਸ਼ਨ ਥੋੜੀ ਜ਼ਿਆਦਾ ਲੱਗ ਰਹੀ ਹੈ ਤੁਸੀਂ ਮੈਨੂੰ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸ ਦਿਓ, because ਮੈਂ ਤੁਹਾਨੂੰ ਐਕਸਪਲੇਨ ਵੀ ਕਰਾ ਸਕਦੀ ਹਾਂ, ਮੈਂ ਡਾਇਰੈਕਟ ਸਿਰਫ ਆਨਸਰ ਆਨਸਰ ਵੀ ਲਗਵਾ ਸਕਦੀ ਹਾਂ। ਚੁਆਇਸ ਤੁਹਾਡੀ ਹੈ ਕਿ ਤੁਸੀਂ ਕਿਸ ਤਰੀਕੇ ਨਾਲ ਜਾਣਾ ਚਾਹੁੰਦੇ ਹੋ। ਹੁਣ ਦੇਖੋ ਤੁਹਾਡੇ ਚੋਂ ਅੱਧੇ ਬੱਚੇ ਕੀ ਕਰਨਗੇ ਰਜੇ, ਤੁਹਾਡੇ ਚੋਂ ਅੱਧੇ ਬੱਚੇ ਕਹਿਣਗੇ ਕਿ ਮੈਮ ਅਸੀਂ ਨਹੀਂ x ਦੀ ਵੈਲਿਊ ਨੂੰ ਘਟਾਓ ਦੇ ਤਿੰਨ ਰੱਖਣਾ, ਅਸੀਂ ਤਾਂ y ਦੀ ਵੈਲਿਊ ਨੂੰ ਘਟਾਓ ਦੇ ਤਿੰਨ ਰੱਖਾਂਗੇ। ਕੋਈ ਚੱਕਰ ਨਹੀਂ ਰਜੇ, ਤੁਸੀਂ y ਦੀ ਵੈਲਿਊ ਨੂੰ ਘਟਾਓ ਦੇ ਤਿੰਨ ਰੱਖ ਲਓ। ਫਿਰ ਜਦੋਂ ਤੁਸੀਂ ਸੋਲਵ ਕਰੋਗੇ ਤਾਂ ਤੁਹਾਡੇ ਕੋਲੇ x ਦੀ ਵੈਲਿਊ ਕੀ ਆ ਜਾਊਗੀ? ਘਟਾਓ ਦੇ ਦੋ ਆ ਜਾਊਗੀ। That means ਹਰੇਕ ਕੇਸ ਦੇ ਵਿੱਚ ਸਾਡੇ ਕੋਲੇ ਕੀ ਆਨਸਰ ਆ ਰਿਹਾ ਰਜੇ? ਮਾਈਨਸ ਦੇ ਦੋ ਆਨਸਰ ਆ ਰਿਹਾ। ਸੋ ਇਹਦਾ ਮਤਲਬ ਜਿਹੜੀ ਫਰਸਟ ਕੁਐਸਚਨ ਹੈ ਇਹਦਾ ਸਾਡੇ ਕੋਲੇ ਰਾਈਟ ਆਨਸਰ ਕੀ ਆ ਜਾਊਗਾ? ਆਪਸ਼ਨ ਨੰਬਰ B ਘਟਾਓ ਦੇ ਦੋ ਆ ਜਾਊਗਾ। Very good. ਹੁਣ ਅੱਗੇ ਦੇਖਦੇ ਹਾਂ, ਇਹਦੇ ਵਿੱਚ ਥੋੜੀ ਨੰਬਰਿੰਗ 'ਚ ਪ੍ਰੋਬਲਮ ਹੈ, ਤੁਹਾਨੂੰ ਇਹ ਪੀਡੀਐਫ ਤੁਹਾਡੇ ਟੀਚਰਸ ਨੇ ਡੈਫੀਨੇਟਲੀ ਪ੍ਰੋਵਾਈਡ ਕੀਤੀ ਹੋਏਗੀ। ਸੋ ਆਪਾਂ ਇਹਦੇ ਅਕੋਰਡਿੰਗ ਦੇਖ ਲੈਂਦੇ ਹਾਂ ਥਰਡ ਕੁਐਸਚਨ ਕੌਣ ਹੈ। ਕਹਿੰਦੇ ਨੈਚੁਰਲ ਨੰਬਰਸ ਜ਼ੀਰੋ ਤੇ there negative together ਮਿਲ ਕੇ ਕੀ ਬਣਾਉਂਦੇ ਨੇ? ਨਹੀਂ ਸਮਝ ਲੱਗਿਆ? ਪੰਜਾਬੀ 'ਚ ਪੜ੍ਹਦੇ ਆ। ਦੇਖੋ ਕਹਿੰਦੇ ਪ੍ਰਾਕਿਰਤਿਕ ਸੰਖਿਆਵਾਂ ਦੇ ਵਿੱਚ ਨਾਲ ਤੁਸੀਂ ਜ਼ੀਰੋ ਐਡ ਕਰ ਦਿਓ ਤੇ ਉਹਨਾਂ ਦੇ ਵਿੱਚ ਜੇ ਤੁਸੀਂ ਰਿਣਾਤਮਕ ਵੀ ਮਿਲਾ ਦੋ ਤਾਂ ਉਹ ਕੀ ਬਣਾਉਂਦੇ ਨੇ। ਦੇਖੋ ਸਭ ਤੋਂ ਪਹਿਲਾਂ ਤੁਹਾਨੂੰ ਆਹ ਉੱਪਰ ਇਹੀ ਤਾਂ ਸਮਝਾ ਕੇ ਹਟੀ ਹਾਂ, ਠੀਕ ਹੈ, ਪਰ ਆਪਾਂ ਇਹਨੂੰ ਇੱਕ ਵਾਰੀ ਦੁਬਾਰਾ ਫੇਰ ਸਮਝ ਲੈਂਦੇ ਹਾਂ because ਇਹ ਬਹੁਤ ਹੀ ਇੰਪੋਰਟੈਂਟ ਟੌਪਿਕ ਹੈ। ਠੀਕ ਹੈ ਜੀ, ਇੱਕ ਮਿੰਟ ਆਪਾਂ ਸੈੱਟ ਕਰ ਲਈਏ ਥੋੜਾ ਜਿਹਾ। ਠੀਕ ਹੈ, ਦੇਖੋ ਰਜੇ, ਦੇਖੋ, ਆ ਤੁਹਾਨੂੰ ਨੰਬਰ ਲਾਈਨ ਦਿਖ ਰਹੀ ਹੈ। ਇਸ ਨੰਬਰ ਲਾਈਨ ਦੇ ਉੱਪਰ ਆਪਾਂ ਨੇ ਜ਼ੀਰੋ ਲਿਆ ਔਰ ਇਧਰਲੀ ਸਾਈਡ ਜ਼ੀਰੋ ਦੇ ਸੱਜੇ ਪਾਸੇ ਆਪਾਂ ਨੇ ਕੀ ਲਈਆਂ ਨੇ ਰਜੇ? ਜਿਹੜੀਆਂ ਧਨਾਤਮਕ ਸੰਖਿਆਵਾਂ ਲਈਆਂ, ਯਾਨੀ ਕਿ ਪੋਜ਼ਿਟਿਵ ਨੰਬਰਸ ਲਏ ਨੇ, ਔਰ ਜ਼ੀਰੋ ਦੇ ਖੱਬੇ ਪਾਸੇ ਆਪਾਂ ਨੇ ਕੀ ਲਈਆਂ ਨੇ? ਨੈਗੇਟਿਵ ਵੈਲਿਊਜ਼ ਲਈਆਂ ਨੇ। ਸਾਨੂੰ ਦੇਖੋ ਇੰਨਾ ਪਤਾ ਹੈ ਕਿ ਜਿਹੜੀ ਇੱਕ ਤੋਂ ਜਿਹੜੀਆਂ ਕਿਹੜੀਆਂ ਸੰਖਿਆਵਾਂ ਸ਼ੁਰੂ ਹੁੰਦੀਆਂ ਨੇ, ਇੱਕ ਤੋਂ ਕੁਦਰਤੀ ਸੰਖਿਆਵਾਂ ਸ਼ੁਰੂ ਹੁੰਦੀਆਂ ਨੇ, ਜਿਨ੍ਹਾਂ ਨੂੰ ਆਪਾਂ ਕੀ ਕਹਿੰਦੇ ਆ? ਨੈਚੁਰਲ ਨੰਬਰਸ ਕਹਿੰਦੇ ਆ। ਜਦੋਂ ਆਪਾਂ ਇਹਨਾਂ ਕੁਦਰਤੀ ਸੰਖਿਆਵਾਂ ਦੇ ਵਿੱਚ ਜ਼ੀਰੋ ਐਡ ਕਰ ਦਿੰਨੇ ਆ ਤਾਂ ਸਾਡੇ ਕੋਲੇ ਕੀ ਬਣ ਜਾਂਦੇ ਨੇ ਜੀ? ਹੋਲ ਨੰਬਰ ਬਣ ਜਾਂਦੇ ਨੇ। ਹੁਣ ਹੋਲ ਨੰਬਰਸ ਕਿਹੜੇ ਹੁੰਦੇ ਨੇ? ਪੂਰਨ ਸੰਖਿਆਵਾਂ ਹੁੰਦੀਆਂ ਨੇ। ਤੁਸੀਂ ਪੂਰਾ ਲਿਖ ਲਿਓ, ਠੀਕ ਹੈ? ਹੋਲ ਨੰਬਰਸ ਕੌਣ? ਪੂਰਨ ਸੰਖਿਆਵਾਂ। ਤੇ ਜਦੋਂ ਅਸੀਂ ਇਹਨਾਂ ਦੇ ਵਿੱਚ ਘਟਾਓ ਵਾਲੇ ਵੀ ਜੋੜ ਦਿੰਨੇ ਆ ਤਾਂ ਇਹ ਸਾਡੇ ਕੋਲੇ ਕੀ ਬਣ ਜਾਂਦੇ ਨੇ ਰਜੇ? ਇੰਟੀਜਰਸ ਬਣ ਜਾਂਦੇ ਨੇ, ਯਾਨੀ ਕੀ ਬਣ ਜਾਂਦੇ ਨੇ? ਸੰਪੂਰਨ ਸੰਖਿਆ ਬਣ ਜਾਂਦੇ ਨੇ। ਉਹੀ ਇਹਨਾਂ ਨੇ ਸਾਨੂੰ ਪੁੱਛਿਆ ਸੀ ਕਿ ਕੁਦਰਤੀ ਸੰਖਿਆਵਾਂ ਜਾਂ ਪ੍ਰਾਕਿਰਤਿਕ ਸੰਖਿਆਵਾਂ ਕਹਿ ਲਓ, ਉਹਦੇ ਵਿੱਚ ਕਹਿੰਦੇ ਤੁਸੀਂ ਨੇ ਜ਼ੀਰੋ ਵੀ ਜੋੜਤਾ, ਉਹਦੇ ਵਿੱਚ ਤੁਸੀਂ ਨੇ ਘਟਾਓ ਦੀਆਂ ਸੰਖਿਆਵਾਂ ਵੀ ਜੋੜਤੀਆਂ, ਤਾਂ ਕੀ ਬਣ ਗਿਆ? ਤਾਂ ਉਹ ਸਾਡੇ ਕੋਲੇ ਕੌਣ ਬਣ ਗਏ ਰਾਜੇ? ਇੰਟੀਜਰਸ ਬਣ ਗਏ, ਯਾਨੀ ਕਿ ਕੀ ਬਣ ਗਏ ਜੀ? ਸੰਪੂਰਨ ਸੰਖਿਆਵਾਂ ਬਣ ਗਈਆਂ। ਹੁਣ ਆਪਾਂ ਦੇਖ ਲੈਂਦੇ ਹਾਂ ਕਿ ਸਾਡਾ ਕਿਹੜਾ ਆਨਸਰ ਆਇਆ। ਸੋ ਓਕੇ, ਸੋ ਇਹਦਾ ਮਤਲਬ ਜਿਹੜਾ ਥਰਡ ਹੈ ਉਹਦਾ ਆਨਸਰ ਰਾਜੇ ਸਾਡੇ ਕੋਲੇ ਕੀ ਆ ਗਿਆ? ਆਪਸ਼ਨ ਨੰਬਰ ਡੀ, ਇੰਟੀਜਰਸ, ਯਾਨੀ ਕਿ ਸੰਪੂਰਨ ਸੰਖਿਆਵਾਂ ਸਾਡਾ ਸਹੀ ਆਨਸਰ ਆ ਜਾਏਗਾ। ਫਿਰ ਅੱਗੇ ਰਾਜੇ ਫੋਰਥ ਕੁਐਸਚਨ ਕੀ ਕਹਿੰਦੇ ਨੇ ਕਿ ਡਿਵੀਜ਼ਨ ਆਫ ਟੂ ਨੰਬਰ, ਯਾਨੀ ਕਿ ਦੋ ਸੰਖਿਆਵਾਂ ਦਾ ਜਿਹੜਾ ਭਾਗਫਲ ਹੈ ਕਹਿੰਦੇ ਜ਼ੀਰੋ ਦੇ ਬਰਾਬਰ ਹੈ, ਠੀਕ ਹੈ ਜੀ। ਕਹਿੰਦੇ ਜੇਕਰ ਸੰਖਿਆਵਾਂ ਦੇ ਵਿੱਚੋਂ ਇੱਕ ਘਟਾਓ ਦੇ ਪੰਜ ਸੌ ਸਤਾਹਠ ਦੇ ਬਰਾਬਰ ਹੈ ਤਾਂ ਦੂਜੀ ਸੰਖਿਆ ਪਤਾ ਕਰੋ। ਹੁਣ ਦੇਖੋ ਰਾਜੇ ਧਿਆਨ ਨਾਲ, ਇਹਨੂੰ ਆਪਾਂ ਕਿਵੇਂ ਸੋਲਵ ਕਰਾਂਗੇ। ਦੇਖੋ, just give me a second. Okay, ਹੁਣ ਇਹਨਾਂ ਨੇ ਸਾਨੂੰ ਕੀ ਕਿਹਾ ਰਾਜੇ ਕਿ ਸਾਡੇ ਕੋਲੇ ਕੋਈ ਵੀ ਦੋ ਸੰਖਿਆਵਾਂ ਨੇ, ਤੁਸੀਂ ਇਹਨੂੰ A B ਲੈਣਾ A B ਲੈ ਲਓ, X Y ਲੈਣਾ X Y ਲੈ ਲਓ। ਇਸ ਤਰੀਕੇ ਨਾਲ ਪਹਿਲੀ ਸੰਖਿਆ ਤੇ ਦੂਸਰੀ ਸੰਖਿਆ ਲੈਣਾ ਤਾਂ ਵੀ ਤੁਹਾਡੀ ਮਰਜ਼ੀ ਹੈ, ਤੁਸੀਂ ਉਵੇਂ ਲੈ ਸਕਦੇ। ਸਾਨੂੰ ਕਹਿੰਦੇ ਉਹਨਾਂ ਨੂੰ ਭਾਗ ਕਰਨ ਤੇ ਸਾਨੂੰ ਕੀ ਮਿਲ ਰਿਹਾ? ਜ਼ੀਰੋ ਮਿਲ ਰਿਹਾ। ਤੇ ਸਾਨੂੰ ਉਹਨਾਂ ਨੇ ਕਿਹਾ ਕਿ ਜਿਹੜੀ ਪਹਿਲੀ ਸੰਖਿਆ ਜਾਂ ਫਿਰ ਇਹਨਾਂ ਦੇ ਵਿੱਚੋਂ ਕੋਈ ਵੀ ਨੰਬਰ, ਦੇਖੋ A ਤੇ B ਚੋਂ ਪਹਿਲੀ ਗੱਲ ਮੈਨੂੰ ਤੁਹਾਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਡਿਨੋਮੀਨੇਟਰ ਯਾਨੀ ਆ ਜਿਹੜੀ ਥੱਲੇ ਵੈਲਿਊ ਹੁੰਦੀ ਹੈ ਰਜੇ, ਇਹ ਕਦੇ ਵੀ ਜਿਹੜੀ ਹੈਗੀ ਆ ਜ਼ੀਰੋ ਦੇ ਬਰਾਬਰ ਨਹੀਂ ਹੋ ਸਕਦੀ। ਕਿਉਂ ਨਹੀਂ ਹੋ ਸਕਦੀ? ਕਿਉਂਕਿ ਇਹਦਾ ਆਨਸਰ ਸਾਨੂੰ ਨਹੀਂ ਪਤਾ। ਅਸੀਂ ਕਹਿੰਦੇ ਆ ਕਿ ਅਗਰ ਥੱਲੇ ਜ਼ੀਰੋ ਆ ਗਈ ਇਹਦਾ ਮਤਲਬ ਉਹ ਨਾਟ ਡਿਫਾਈਨ ਹੈ। That means ਕੀ ਹੋ ਸਕਦਾ ਕਿ ਅਗਰ ਇਹਦਾ ਜਿਹੜਾ ਭਾਗ ਕਰਨ ਤੇ ਸਾਨੂੰ ਜ਼ੀਰੋ ਮਿਲ ਰਿਹਾ, ਇਹਦਾ ਮਤਲਬ ਸਾਡੇ ਕੋਲੇ A ਜਿਹੜਾ ਉੱਪਰ ਵੈਲਿਊ ਪਈ ਹੈ ਉਹ ਜ਼ੀਰੋ ਆਈ ਹੋਣੀ ਹੈ। ਧਿਆਨ ਨਾਲ ਸਮਝੋ ਕੀ ਕਹਿ ਰਹੇ ਆ। ਦੇਖੋ ਸਾਨੂੰ ਸਵਾਲ ਨੇ ਕੀ ਕਿਹਾ ਕਿ ਸਾਡੇ ਕੋਲੇ ਕੋਈ ਦੋ ਸੰਖਿਆਵਾਂ ਨੇ, ਉਹਨਾਂ ਨੂੰ ਵੰਡਣ ਦੇ ਉੱਪਰ ਸਾਨੂੰ ਜ਼ੀਰੋ ਮਿਲ ਰਿਹਾ। ਕਹਿੰਦੇ ਇੱਕ ਸੰਖਿਆ ਜਿਹੜੀ ਉਹ ਆ ਦਿੱਤੀ ਹੋਈ ਹੈ ਘਟਾਓ ਦੇ ਪੰਜ ਸੌ ਸਤਾਹਠ, ਤਾਂ ਦੂਸਰੀ ਸੰਖਿਆ ਕੀ ਹੋਊਗੀ? ਤਾਂ ਦੂਸਰੀ ਸੰਖਿਆ ਹੋਊਗੀ ਰਜੇ ਜ਼ੀਰੋ। ਇਹ ਸਾਡਾ ਆਨਸਰ ਆ ਜਾਊਗਾ। ਤੁਸੀਂ ਦੇਖ ਲਓ ਕਿਹੜੀ ਆਪਸ਼ਨ ਦੇ ਵਿੱਚ ਜ਼ੀਰੋ ਪਿਆ, ਉਹੀ ਆਪਸ਼ਨ ਆਪਾਂ ਨੇ ਕੀ ਕਰ ਦੇਣੀ ਹੈ? ਟਿਕ ਕਰ ਦੇਣੀ ਹੈ। ਤਾਂ ਜ਼ੀਰੋ ਕਿਹੜੀ ਚ ਪਿਆ? ਆਪਸ਼ਨ ਨੰਬਰ ਡੀ ਚ ਪਿਆ। ਦੇਖੋ ਤੁਹਾਡੇ ਚੋਂ ਅੱਧੇ ਬੱਚੇ ਸੋਚਣਗੇ ਜੀ ਆਪਾਂ ਆਹ ਨਹੀਂ ਲੈ ਸਕਦੇ। ਹੁਣ ਦੇਖੋ ਮੈਨੂੰ ਥੋੜਾ ਜਿਹਾ ਮੈਂ ਚਾਹੁੰਦੀ ਹਾਂ ਮੈਂ ਇਹਨੂੰ ਐਕਸਪਲੇਨ ਕਰਾਂ, so just give me a second. ਇਹਨਾਂ ਨੇ ਸਾਨੂੰ ਖੁਦ ਕੀ ਕਿਹਾ ਕਿ ਇੱਕ ਸੰਖਿਆ ਆ ਵਾਲੀ ਹੈ। ਹੁਣ ਦੇਖੋ ਜੇ ਤੁਸੀਂ ਘਟਾਓ ਦੇ ਪੰਜ ਸੌ ਸਤਾਹਠ ਨੂੰ ਘਟਾਓ ਦੇ ਪੰਜ ਸੌ ਸਤਾਹਠ ਨੂੰ ਤੁਸੀਂ ਇਹਦੇ ਨਾਲ ਹੀ ਵੰਡ ਦੋਗੇ, ਘਟਾਓ ਦੇ ਪੰਜ ਸੌ ਸਤਾਹਠ ਨਾਲ ਹੀ ਵੰਡ ਦੋਗੇ, ਤਾਂ ਇਹਦਾ ਮਤਲਬ ਸਾਡੇ ਕੋਲੇ ਆਨਸਰ ਤਾਂ ਇੱਕ ਆ ਜਾਊਗਾ।
ਸਾਡੇ ਕੋਲੇ ਕੀ ਆ ਜਾਊਗਾ? ਇੱਕ ਆਨਸਰ ਆ ਜਾਊਗਾ, ਪਰ ਸਾਡਾ ਆਨਸਰ ਤਾਂ ਜ਼ੀਰੋ ਆ ਰਿਹਾ ਹੈ, ਤਾਂ ਇਹਦਾ ਮਤਲਬ ਸਾਡਾ ਰਾਈਟ ਆਨਸਰ ਕੀ ਆ ਗਿਆ? ਡੀ ਆ ਗਿਆ। ਤੁਸੀਂ ਇਹਨਾਂ ਨੂੰ ਬੀ ਤੇ ਸੀ ਨੂੰ ਵੀ ਲੈ ਕੇ ਦੇਖ ਸਕਦੇ ਹੋ, ਸਾਡੇ ਕੋਲੇ ਜ਼ੀਰੋ ਨਹੀਂ ਬਣ ਰਿਹਾ। ਜ਼ੀਰੋ ਤਾਂ ਹੀ ਬਣੂਗਾ ਜੇ ਸਾਡੇ ਕੋਲੇ ਇੱਕ ਸੰਖਿਆ ਜ਼ੀਰੋ ਹੋਊਗੀ। ਚਲੋ ਜੀ, ਅੱਗੇ ਦੇਖਦੇ ਹਾਂ। ਛੇਵਾਂ ਸਵਾਲ ਕਹਿੰਦੇ the sum of two integer is always। ਦੇਖੋ, ਕਹਿੰਦੇ ਦੋ ਸੰਪੂਰਨ ਸੰਖਿਆਵਾਂ ਸਾਡੇ ਕੋਲੇ ਕੀ ਨੇ ਰਜੇ? ਇੱਕ ਮਿੰਟ, ਆਪਾਂ ਹਾਈਲਾਈਟਰ ਲੈ ਲਈਏ। ਕਹਿੰਦੇ ਦੋ ਜਿਹੜੀਆਂ ਸੰਪੂਰਨ ਸੰਖਿਆਵਾਂ ਨੇ, ਉਹਨਾਂ ਦਾ ਜਿਹੜਾ ਜੋੜ ਆ ਹਮੇਸ਼ਾ ਕੀ ਹੁੰਦਾ? ਤਾਂ ਰਜੇ, ਤੁਸੀਂ ਕੋਈ ਵੀ ਦੋ ਸੰਪੂਰਨ ਸੰਖਿਆਵਾਂ ਲੈ ਲਓ, ਉਹਨਾਂ ਦਾ ਜਿਹੜਾ ਜੋੜ ਹੈ ਉਹ ਹਮੇਸ਼ਾ ਹੀ ਕੀ ਹੋਏਗੀ? ਇੱਕ ਸੰਪੂਰਨ ਸੰਖਿਆ ਹੋਏਗੀ। ਚਲੋ, ਇਹਨੂੰ ਆਪਾਂ ਥੋੜਾ ਜਿਹਾ ਜਿਹੜਾ ਹੈਗਾ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਵੇਂ ਕਹਿ ਰਹੇ ਨੇ ਇਹ। Just give me a second. ਦੇਖੋ, ਹੁਣ ਆਪਾਂ ਨੇ ਕੋਈ ਵੀ ਸੰਪੂਰਨ ਸੰਖਿਆ, ਦੇਖੋ ਸਾਨੂੰ ਪਤਾ ਹੈ ਅਸੀਂ ਇਸ ਤਰੀਕੇ ਨਾਲ ਨੰਬਰ ਲਾਈਨ ਦਿਖਾਈ ਸੀ, ਠੀਕ ਹੈ? ਇੱਕ ਮਿੰਟ। ਹਾਂਜੀ, ਇਸ ਤਰੀਕੇ ਨਾਲ ਨੰਬਰ ਲਾਈਨ ਦਿਖਾਈ ਸੀ। ਇੱਥੇ ਸਾਡੇ ਕੋਲੇ ਜ਼ੀਰੋ ਆ ਰਿਹਾ, ਇਧਰਲੀ ਸਾਈਡ ਸਾਡੇ ਕੋਲੇ ਕੌਣ ਹੈ? ਇੱਕ ਹੈ, ਦੋ ਹੈ, ਇਸ ਤਰੀਕੇ ਨਾਲ ਅੱਗੇ ਚੱਲ ਰਹੇ ਨੇ। ਔਰ ਜ਼ੀਰੋ ਦੇ ਖੱਬੇ ਪਾਸੇ ਸਾਡੇ ਕੋਲ ਕੌਣ ਹੈ ਰਜੇ? ਮਾਈਨਸ ਇੱਕ ਹੈ, ਔਰ ਹੋਰ ਕੌਣ ਹੈ ਜੀ? ਮਾਈਨਸ ਦੋ ਹੈ। ਤੁਸੀਂ ਇਹਦੇ ਵਿੱਚੋਂ ਕੋਈ ਵੀ ਇੰਟੀਜਰ ਚੱਕ ਲਓ। ਮੰਨ ਲਓ ਤੁਸੀਂ ਕਿਹਾ ਜੀ ਆਪਾਂ ਨੇ ਇੱਕ ਲੈ ਲਿਆ, ਠੀਕ ਹੈ। ਹੁਣ ਕੋਈ ਦੂਸਰਾ ਇੰਟੀਜਰ ਚੱਕ ਲਓ, ਤੁਸੀਂ ਨੇ ਕਿਹਾ ਜੀ ਦੋ ਲੈ ਲਿਆ, ਠੀਕ ਹੈ। ਹੁਣ ਇਹਨਾਂ ਨੂੰ ਜੋੜ ਕੇ ਦੇਖੋ। ਦੇਖੋ, ਇੱਕ ਤੇ ਦੋ ਨੂੰ ਜੋੜ ਕੇ ਜੋੜ ਕੇ ਸਾਨੂੰ ਕੀ ਮਿਲ ਰਿਹਾ? ਤਿੰਨ ਮਿਲ ਰਿਹਾ, ਤੇ ਤਿੰਨ ਜਿਹੜਾ ਹੈਗਾ ਉਹ ਵੀ ਸੰਪੂਰਨ ਸੰਖਿਆ ਹੈ। ਇਹਦਾ ਮਤਲਬ ਤੁਸੀਂ ਕਿਸੇ ਵੀ ਦੋ ਸੰਪੂਰਨ ਸੰਖਿਆਵਾਂ ਚੱਕ ਲਓ ਔਰ ਉਹਨਾਂ ਸੰਪੂਰਨ ਸੰਖਿਆਵਾਂ ਨੂੰ ਜੋੜ ਲਓ, ਤਾਂ ਆਨਸਰ ਹਮੇਸ਼ਾ ਕੀ ਆਊਗਾ? ਇੱਕ ਸੰਪੂਰਨ ਸੰਖਿਆ ਹੀ ਆਊਗੀ। Very good. ਹੁਣ ਨੈਕਸਟ ਕੁਐਸਚਨ ਦੇਖਦੇ ਹਾਂ। ਸੋ ਇਹਦਾ ਆਨਸਰ ਕੀ ਆ ਗਿਆ? ਆਪਸ਼ਨ ਨੰਬਰ ਏ, ਸੰਪੂਰਨ ਸੰਖਿਆ, ਠੀਕ ਹੈ ਜੀ। ਸੱਤਵਾਂ ਸਵਾਲ ਦੇਖੋ, ਕਹਿੰਦੇ product of two number is minus five, ਯਾਨੀ ਕਿ ਦੋ ਸੰਖਿਆਵਾਂ ਦਾ ਗੁਣਨਫਲ ਕਿੰਨਾ ਹੈ? ਘਟਾਓ ਦੇ ਪੰਜ। ਕੋਈ ਵੀ ਦੋ ਸੰਖਿਆਵਾਂ ਲੈ ਲਓ, ਯਾਨੀ ਆਪਾਂ ਨੇ ਮੰਨ ਲਓ ਇੱਕ ਸੰਖਿਆ x ਲੈ ਲਈ ਤੇ ਦੂਸਰੀ ਸੰਖਿਆ ਆਪਾਂ ਨੇ ਲੈ ਲਈ y। ਹੁਣ ਕਹਿੰਦੇ ਇਹਨਾਂ ਦੋਨਾਂ ਦਾ ਗੁਣਨਫਲ, ਯਾਨੀ ਇਹਨਾਂ ਨੂੰ ਗੁਣਾ ਕਰਕੇ ਸਾਨੂੰ ਕਿੰਨਾ ਮਿਲ ਰਿਹਾ? ਇਹਨੂੰ ਗੁਣਾ ਕਰਕੇ ਜੀ ਸਾਨੂੰ ਘਟਾਓ ਦਾ ਪੰਜ ਮਿਲ ਰਿਹਾ। ਕਲੀਅਰ ਹੈ? ਦੇਖੋ, ਪੰਜਾਬੀ ਚ ਸਵਾਲ ਪੜ੍ਹਨਾ ਨਾ ਬਹੁਤ ਆਸਾਨ ਹੁੰਦਾ ਹੈ, ਬਸ ਜਿਵੇਂ ਜਿਵੇਂ ਕਿਹਾ ਉਵੇਂ ਉਵੇਂ ਲਿਖੀ ਜਾਣਾ, ਇਹਦੇ ਚ ਕੋਈ ਉਹ ਨਹੀਂ ਹੁੰਦਾ। ਇੰਗਲਿਸ਼ ਦੇ ਵਿੱਚ ਪੜ੍ਹਦਿਆਂ ਥੋੜਾ ਜਿਹਾ ਦਿਮਾਗ ਖਰਾਬ ਹੋ ਜਾਂਦਾ, ਪਰ ਪੰਜਾਬੀ ਚ ਕੋਈ ਪ੍ਰੋਬਲਮ ਨਹੀਂ ਆਉਂਦੀ। ਸੋ ਆਪਾਂ ਪੰਜਾਬੀ ਮੀਡੀਅਮ ਨਾਲ ਹੀ ਚੱਲਾਂਗੇ। ਸੋ ਦੋ ਸੰਖਿਆਵਾਂ ਨੇ, ਉਹਨਾਂ ਦਾ ਗੁਣਨਫਲ ਕਿੰਨਾ ਆ ਗਿਆ ਜੀ? ਘਟਾਓ ਦੇ ਪੰਜ ਆ ਗਿਆ। ਹੁਣ ਕਹਿੰਦੇ ਜੇ ਉਹਨਾਂ ਦੇ ਵਿੱਚੋਂ ਇੱਕ ਇੱਕ ਹੈ, ਹੁਣ ਇਹਦਾ ਮਤਲਬ ਕੀ ਹੈ ਕਿ ਤੁਸੀਂ ਨੇ ਆ ਦੋ ਸੰਖਿਆਵਾਂ ਲਈਆਂ ਨੇ, ਤੁਸੀਂ ਨੇ ਆ ਦੋ ਸੰਖਿਆਵਾਂ ਲਈਆਂ, ਇੱਕ ਤੁਸੀਂ x ਲਿਆ ਤੇ ਇੱਕ ਤੁਸੀਂ y ਲਿਆ। ਹੁਣ ਕਹਿੰਦੇ ਇਹਨਾਂ ਦੋਨਾਂ ਦੇ ਵਿੱਚੋਂ ਕੋਈ ਇੱਕ ਜਾਣਾ ਇੱਕ ਹੈ, ਯਾਨੀ ਕਿ ਜਾਂ ਤਾਂ x ਨੂੰ ਤੁਸੀਂ ਇੱਕ ਲੈ ਲਓ ਜਾਂ ਤੁਸੀਂ y ਨੂੰ ਇੱਕ ਲੈ ਲਓ, ਦੋਨਾਂ ਚੋਂ ਕਿਸੇ ਨੂੰ ਵੀ ਤੁਸੀਂ ਇੱਕ ਮੰਨ ਲਓ, ਤਾਂ ਇਹਨਾਂ ਨੇ ਕਿਹਾ ਦੂਜਾ ਕੀ ਹੋਵੇਗਾ? ਹੁਣ ਆਪਾਂ ਇਹਨੂੰ ਐਕਸਪਲੇਨ ਕਰ ਦਿੰਦੇ ਹਾਂ ਜੀ। ਅਰੇ, ਗਿਵ ਮੀ ਅ ਸੈਕਿੰਡ ਬੱਚੋ।
ਠੀਕ ਹੈ ਜੀ। ਹੁਣ ਦੇਖੋ ਰਾਜੇ, ਇਹਦੇ ਵਿੱਚ ਸਾਡੇ ਕੋਲੇ ਕੀ ਹੈ? ਆਹ ਆਪਾਂ ਨੇ ਸੋਲਵ ਕੀਤਾ, ਠੀਕ ਹੈ। ਸਾਡੇ ਕੋਲੇ ਕੀ ਸੀ? ਕੋਈ ਦੋ ਜਣਿਆਂ ਨੂੰ ਗੁਣਾ ਕਰਕੇ ਘਟਾਓ ਦੇ ਪੰਜ ਮਿਲ ਰਿਹਾ ਸੀ। ਸਾਨੂੰ ਉਹਨਾਂ ਨੇ ਦਿੱਤਾ ਹੈ ਕਿ ਕੋਈ ਵੀ ਇੱਕ ਨੰਬਰ ਇੱਕ ਦੇ ਬਰਾਬਰ ਹੈ। ਆਪਾਂ ਨੇ ਕੀ ਲੈ ਲਿਆ ਕਿ ਜਿਹੜਾ x ਹੈ ਉਹਦੀ ਵੈਲਿਊ ਕਿਹਦੇ ਬਰਾਬਰ ਹੈ? ਇੱਕ ਦੇ ਬਰਾਬਰ ਹੈ। ਤਾਂ ਹੁਣ ਆਪਾਂ ਨੇ y ਦੀ ਵੈਲਿਊ ਪਤਾ ਕਰਨੀ ਹੈ, ਤਾਂ ਜਿਹੜੀ y ਦੀ ਵੈਲਿਊ ਆ ਉਹ ਕਿਹਦੇ ਬਰਾਬਰ ਆ ਜੂਗੀ? ਘਟਾਓ ਦੇ ਪੰਜ। ਦੇਖੋ, x ਦੀ ਜਗ੍ਹਾ ਤੁਸੀਂ ਇੱਕ ਪੁੱਟ ਕਰ ਦੋਗੇ ਔਰ ਜਦੋਂ ਇੱਕ ਨੂੰ y ਨਾਲ ਮਲਟੀਪਲਾਈ ਕਰੋਗੇ ਤਾਂ y ਉਹ ਆ ਜਾਊਗਾ। ਤਾਂ y ਦੀ ਵੈਲਿਊ ਰਜੇ ਕਿੰਨੀ ਆ ਗਈ? ਘਟਾਓ ਦੇ ਪੰਜ ਆ ਗਈ। ਹੁਣ ਤੁਹਾਡੇ ਚੋਂ ਬੱਚੇ ਕਹਿਣਗੇ, ਨਹੀਂ ਮੈਮ, ਅਸੀਂ ਨਾ x ਦੀ ਵੈਲਿਊ ਨਹੀਂ ਇੱਕ ਰੱਖਣੀ, ਅਸੀਂ ਤਾਂ ਜੀ y ਦੀ ਵੈਲਿਊ ਇੱਕ ਰੱਖਣੀ ਹੈ। ਕੋਈ ਚੱਕਰ ਨਹੀਂ ਰਾਜੇ, ਤੁਸੀਂ y ਦੀ ਵੈਲਿਊ ਇੱਕ ਰੱਖ ਲਓ। ਇਧਰਲੀ ਸਾਈਡ ਆਪਾਂ ਨੇ y ਦੀ ਵੈਲਿਊ ਇੱਕ ਰੱਖ ਕੇ ਵੀ ਤੁਹਾਨੂੰ ਦਿਖਾਤਾ। ਦੇਖੋ, ਤੁਸੀਂ ਪੇਪਰ 'ਚ ਦੋ ਦੋ ਵੈਲਿਊਜ਼ ਨਹੀਂ ਰੱਖਣੀਆਂ, ਇਹ ਤਾਂ ਮੈਂ ਤੁਹਾਨੂੰ ਸਮਝਾਉਣ ਦੇ ਲਈ ਇਸ ਤਰੀਕੇ ਨਾਲ ਕੀਤਾ, ਠੀਕ ਹੈ। ਇਧਰ ਆਪਾਂ ਨੇ ਕੀ ਕੀਤਾ ਰਾਜੇ? Y ਦੀ ਵੈਲਿਊ ਇੱਕ ਦੇ ਬਰਾਬਰ ਰੱਖ ਲਈ, ਤਾਂ ਯਾਨੀ ਇੱਥੇ ਕੌਣ ਆ ਗਿਆ? ਇੱਕ ਆ ਗਿਆ। ਹੁਣ ਜਦੋਂ x ਦੀ ਗੁਣਾ ਇੱਕ ਨਾਲ ਕਰੋਗੇ ਤਾਂ ਕੌਣ ਆ ਜਾਊਗਾ? X ਆ ਜਾਊਗਾ। ਤਾਂ ਇਹਦੀ ਵੈਲਿਊ ਕਿਹਦੇ ਬਰਾਬਰ ਆ ਜਾਊਗੀ? ਘਟਾਓ ਦੇ ਪੰਜ ਦੇ ਬਰਾਬਰ ਆ ਜਾਊਗੀ। ਇਹਦਾ ਮਤਲਬ ਇਹ ਹੈ ਕਿ ਜੇ ਕੋਈ ਵੀ ਦੋ ਸੰਖਿਆਵਾਂ ਨੂੰ ਗੁਣਾ ਕਰਨ ਤੇ ਸਾਨੂੰ ਘਟਾਓ ਦਾ ਪੰਜ ਮਿਲ ਰਿਹਾ, ਉਹਨਾਂ ਦੋ ਸੰਖਿਆਵਾਂ ਦੇ ਵਿੱਚੋਂ ਕੋਈ ਵੀ ਇੱਕ ਸੰਖਿਆ ਦੀ ਜਿਹੜੀ ਵੈਲਿਊ ਹੈ ਉਹ ਇੱਕ ਦੇ ਬਰਾਬਰ ਹੈ, ਤਾਂ ਜਿਹੜੀ ਦੂਸਰੀ ਸੰਖਿਆ ਗੀ ਉਹ ਕੀ ਆ ਜਾਊਗੀ? ਘਟਾਓ ਦੇ ਪੰਜ ਦੇ ਬਰਾਬਰ ਆ ਜਾਊਗੀ। ਠੀਕ ਹੈ ਜੀ। ਹੁਣ ਦੇਖੋ ਜੀ ਨੈਕਸਟ ਕੁਐਸਚਨ, ਅੱਗੇ ਆਪਾਂ ਆ ਗਏ। ਸੋ ਇਹਦਾ ਹੋ ਗਿਆ ਸੱਤਵੇਂ ਦਾ ਘਟਾਓ ਦਾ ਪੰਜ ਆਨਸਰ ਆ ਗਿਆ, ਓਕੇ। ਹੁਣ ਨੌਵਾਂ ਸਵਾਲ ਦੇਖੋ ਰਜੇ। ਨੌਵੇਂ ਸਵਾਲ ਦੇ ਵਿੱਚ ਕਹਿੰਦੇ ਐਡੀਟਿਵ ਆਇਡੈਂਟੀਟੀ, ਪੰਜਾਬੀ ਦੇ ਵਿੱਚ ਇਹਨੂੰ ਬੋਲਦੇ ਨੇ ਜੋੜਾਤਮਕ ਤਤਸਮਕ। ਤਤਸਮਕ ਤੁਸੀਂ ਦੇਖ ਲਿਓ ਮਾੜੀ ਜਿਹੀ ਦੀ ਪ੍ਰੋਨਾਂਸੀਏਸ਼ਨ ਕੀ ਹੈ, ਆਪਾਂ ਇਹਨੂੰ ਇੰਗਲਿਸ਼ ਚ ਬੋਲ ਲੈਂਦੇ ਹਾਂ। ਚਲੋ, ਐਡੀਟਿਵ ਆਇਡੈਂਟੀਟੀ ਕਿਸੇ ਵੀ ਇੰਟੀਜਰ ਦੀ ਕੀ ਹੁੰਦੀ ਹੈ? ਦੇਖੋ, ਇਹ ਬਹੁਤ ਹੀ ਇੰਪੋਰਟੈਂਟ ਕੁਐਸਚਨ ਹੈ, ਇਹ ਤਾਂ ਬਾਰ-ਬਾਰ ਪੇਪਰ 'ਚ ਦੇਖਣ ਨੂੰ ਮਿਲ ਹੀ ਜਾਂਦਾ। ਸੋ ਰਜੇ, ਇਹਦੇ ਵਿੱਚ ਕੀ ਆਊਗਾ? ਦੇਖੋ, ਐਡੀਟਿਵ ਆਇਡੈਂਟੀਟੀ ਸਮਝੋ ਕੀ ਹੁੰਦੀ ਹੈ। ਐਡੀਟਿਵ ਆਇਡੈਂਟੀਟੀ ਯਾਨੀ ਕਿ ਜੋੜਾਤਮਕ ਤਤਸਮਕ ਕੀ ਕਹਿੰਦਾ ਹੈ? ਕਹਿੰਦਾ A ਦੇ ਵਿੱਚ, ਧਿਆਨ ਨਾਲ ਸਮਝੋ ਮੈਂ ਕੀ ਕਹਿ ਰਹੀ ਹਾਂ, ਕਹਿੰਦੇ A ਦੇ ਵਿੱਚ ਮੈਂ ਕੀ ਐਡ ਕਰਾਂ ਵੀ ਮੈਨੂੰ A ਮਿਲ ਜੇ। ਯਾਨੀ ਕਿ ਮੰਨ ਲਓ ਮੈਂ ਦੋ ਲਿਖਿਆ, ਕਹਿੰਦੇ ਅਸੀਂ ਦੋ ਦੇ ਵਿੱਚ ਇਹੋ ਜਿਹਾ ਕੀ ਐਡ ਕਰੀਏ ਵੀ ਸਾਨੂੰ ਦੋ ਹੀ ਮਿਲ ਜੇ, ਤਾਂ ਇਹਦਾ ਆਨਸਰ ਕੀ ਆਊਗਾ? ਕੁਝ ਵੀ ਨਾ ਐਡ ਕਰੋ। ਕੁਝ ਵੀ ਨਾ ਐਡ ਕਰੋ ਮਤਲਬ ਜ਼ੀਰੋ ਐਡ ਕਰ ਦੋ। ਸੋ ਇਹਦਾ ਮਤਲਬ ਇੱਥੇ ਵੀ ਕੀ ਆਊਗਾ? ਜ਼ੀਰੋ ਆਊਗਾ। ਤੇ ਇਹ ਜ਼ੀਰੋ ਹੋਰ ਕੁਝ ਨਹੀਂ, ਇਹੀ ਆਹ ਜੋੜਾਤਮਕ ਤਤਸਮਕ ਹੈ, ਠੀਕ ਹੈ। ਯਾਨੀ ਇੰਗਲਿਸ਼ 'ਚ ਇਹਨੂੰ ਕੀ ਕਹਿੰਦੇ ਨੇ? ਐਡੀਟਿਵ ਆਇਡੈਂਟੀਟੀ ਕਹਿੰਦੇ ਨੇ। ਸੋ ਸਾਡਾ ਰਾਈਟ ਆਨਸਰ ਕੀ ਆ ਗਿਆ? ਜ਼ੀਰੋ। ਹੁਣ ਉੱਥੇ ਜਿਹੜੀ ਵੀ ਸਾਨੂੰ ਆਪਸ਼ਨ 'ਚ ਜ਼ੀਰੋ ਮਿਲ ਗਿਆ, ਅਸੀਂ ਉਹ ਟਿਕ ਕਰ ਦਾਂਗੇ। ਸੋ ਸਾਡੇ ਕੋਲੇ ਕਿਹੜੀ ਹੈ? Option number A. So ninth ਦਾ ਕੀ ਆ ਗਿਆ ਆਨਸਰ? A। ਠੀਕ ਹੈ ਰਾਜੇ। ਹੁਣ ਨੈਕਸਟ ਦੇਖਦੇ ਹਾਂ। ਕਹਿੰਦੇ which of the following number when divided by minus six gives twelve? ਦੇਖੋ, ਪੰਜਾਬੀ ਚ ਸਮਝਦੇ ਹਾਂ। ਕਹਿੰਦੇ ਕਿਹੜੀ ਸੰਖਿਆ ਨੂੰ, ਹੁਣ ਕਿਹੜੀ ਸੰਖਿਆ ਮਤਲਬ ਆਹ ਜਿਹੜੀਆਂ ਥੱਲੇ ਸੰਖਿਆਵਾਂ ਦਿੱਤੀਆਂ ਇਹਦਾ ਪੁੱਛ ਰਹੇ ਨੇ। ਕਿਹੜੀ ਸੰਖਿਆ, ਯਾਨੀ ਅਸੀਂ ਇੱਥੇ ਕੀ ਲੈ ਕੇ ਚੱਲਾਂਗੇ? X ਲੈ ਕੇ ਚੱਲਾਂਗੇ। ਕਹਿੰਦੇ ਕਿਹੜੀ ਸੰਖਿਆ, ਯਾਨੀ ਆਪਾਂ ਨੇ ਕੀ ਮੰਨ ਲਿਆ? X ਦੀ ਗੱਲ ਕਰ ਰਹੇ ਨੇ।
ਕਿਹੜੀ ਸੰਖਿਆ ਨੂੰ ਜਦੋਂ ਘਟਾਓ ਦੇ ਛੇ ਦੇ ਨਾਲ ਵੰਡਿਆ ਜਾਂਦਾ ਹੈ, ਯਾਨੀ ਕਹਿੰਦੇ x ਨੂੰ ਕੀ ਕੀਤਾ, ਘਟਾਓ ਦੇ ਛੇ ਦੇ ਨਾਲ ਵੰਡਤਾ, ਤਾਂ ਸਾਨੂੰ ਕੀ ਮਿਲਦਾ? ਸਾਨੂੰ ਬਾਰਾਂ ਪ੍ਰਾਪਤ ਹੁੰਦਾ। ਇਸ ਤਰੀਕੇ ਨਾਲ ਦੇਖੋ, ਇਕੁਏਸ਼ਨਸ ਬਣਾਉਣੀਆਂ ਬਹੁਤ ਜ਼ਰੂਰੀ ਨੇ, ਤੁਹਾਡੀਆਂ ਇਕੁਏਸ਼ਨਸ ਸਹੀ ਬਣਨੀਆਂ ਚਾਹੀਦੀਆਂ ਨੇ। ਕਿਹੜੀ ਸੰਖਿਆ, ਦੇਖੋ ਜੋ ਵੀ ਅਸੀਂ ਪਤਾ ਕਰਨਾ ਉਹਨੂੰ ਅਸੀਂ ਨੇ ਕੀ ਲੈ ਲਿਆ, x ਮੰਨ ਲੈਣੇ। ਕੋਈ ਵੀ ਮੰਨ ਲਓ, x ਮੰਨ ਲਓ, a ਮੰਨ ਲਓ, b ਮੰਨ ਲਓ, c ਮੰਨ ਲਓ, ਤੁਹਾਡੀ ਮਰਜ਼ੀ, ਜੋ ਮਰਜ਼ੀ ਮੰਨਣਾ ਮੰਨ ਲਓ। ਕਹਿੰਦੇ ਉਹਨੂੰ ਜਦੋਂ ਅਸੀਂ ਘਟਾਓ ਦੇ ਛੇ ਨਾਲ ਵੰਡੀਏ ਤਾਂ ਸਾਨੂੰ ਬਾਰਾਂ ਮਿਲੇ। ਹੁਣ ਇਹਦਾ ਆਨਸਰ ਕੀ ਆਊਗਾ ਜੀ? ਇਹਦਾ ਬਹੁਤ ਸੌਖਾ, ਬਸ ਪਰਾਂ ਲਿਜਾ ਕੇ ਇਹਨੂੰ ਕੀ ਕਰਨਾ ਅਸੀਂ ਨੇ, ਗੁਣਾ ਹੀ ਕਰਨਾ। ਸੋ ਬੇਸਿਕਲੀ ਆਹ ਸਾਡੀ ਇਕੁਏਸ਼ਨ ਬਣ ਗਈ ਸੀ ਜਿਹੜੀ ਤੁਹਾਨੂੰ ਦਿਖ ਰਹੀ ਹੈ। ਇੱਥੋਂ ਕੀ ਕਰਨੀ ਹੈ ਜੀ ਅਸੀਂ ਨੇ? X ਦੀ ਵੈਲਿਊ ਪਤਾ ਕਰਨੀ ਹੈ। ਹੁਣ ਦੇਖੋ, ਆਹ ਜਿਹੜਾ ਘਟਾਓ ਦਾ ਛੇ ਹੈ, ਇੱਧਰ ਕੀ ਹੋ ਰਿਹਾ? ਭਾਗ ਹੋ ਰਿਹਾ। ਤਾਂ ਜਦੋਂ ਇਹਨੂੰ ਉੱਧਰ ਲੈ ਕੇ ਜਾਵਾਂਗੇ ਤਾਂ ਇਹ ਕੀ ਹੋ ਜਾਊਗਾ? ਗੁਣਾ ਹੋ ਜਾਊਗਾ। ਤਾਂ ਬਾਰਾਂ ਦੀ ਗੁਣਾ ਰਜੇ ਛੇ ਨਾਲ ਕਰਾਂਗੇ ਤਾਂ ਬਾਰਾਂ ਛੇ ਕਿੰਨਾ ਹੋ ਜਾਊਗਾ? ਬਹੱਤਰ, ਤੇ ਨਾਲ ਕੀ ਲੱਗ ਜੂਗੀ? ਘਟਾਓ ਦੀ ਨਿਸ਼ਾਨੀ ਲੱਗ ਜੂਗੀ। ਠੀਕ ਹੈ ਜੀ। ਸੋ ਸਾਡਾ ਰਾਈਟ ਆਨਸਰ ਕੀ ਆ ਗਿਆ? ਮਾਈਨਸ ਦਾ ਬਹੱਤਰ, ਯਾਨੀ ਕਿ ਆਪਸ਼ਨ ਨੰਬਰ ਸੀ ਆ ਗਿਆ। ਹੁਣ ਐਡੀਟਿਵ ਇਨਵਰਸ, ਐਡੀਟਿਵ ਇਨਵਰਸ ਪੰਜਾਬੀ ਚ ਇਹਨੂੰ ਬੋਲਦੇ ਆ ਜੋੜਾਤਮਕ ਉਲਟ। ਕਿਹਦਾ ਜੋੜਾਤਮਕ ਉਲਟ ਪੁੱਛਿਆ? ਘਟਾਓ ਦੇ ਦੋ ਦਾ। ਹੁਣ ਦੇਖੋ, ਇਹ ਵੀ ਬੜਾ ਇੰਟਰਸਟਿੰਗ ਕਨਸੈਪਟ ਹੈ, ਇਹਦੇ ਚੋਂ ਵੀ ਸਵਾਲ ਜ਼ਰੂਰ ਪੁੱਛੇ ਜਾਂਦੇ ਨੇ। ਹੁਣ ਇਹਦਾ ਥੋੜਾ ਜਿਹਾ ਕਨਸੈਪਟ ਸਮਝੋ। ਦੇਖੋ, ਐਡੀਟਿਵ ਇਨਵਰਸ ਯਾਨੀ ਕਿ ਜੋੜਾਤਮਕ ਉਲਟ ਦੇ ਵਿੱਚ ਤੁਸੀਂ ਨੇ ਕੀ ਕਰਨਾ, ਜਿਹੜਾ ਵੀ ਸਿੰਬਲ ਤੁਹਾਨੂੰ, ਸੌਰੀ, ਜਿਹੜਾ ਵੀ ਸਾਈਨ ਦਿੱਤਾ ਹੋਊਗਾ ਉਹਨੂੰ ਤੁਸੀਂ ਨੇ ਬਦਲ ਦੇਣਾ। ਯਾਨੀ ਕਿ ਜੇ ਤਾਂ ਤੁਹਾਨੂੰ ਜੋੜ ਨਾਲ ਦਿੱਤਾ ਹੋਇਆ ਤੁਸੀਂ ਸਾਈਨ ਬਦਲ ਦਿਓ, ਘਟਾਓ ਲਾ ਦਿਓ, ਔਰ ਜੇ ਤੁਹਾਨੂੰ ਘਟਾਓ ਦਾ ਦਿੱਤਾ ਹੋਇਆ ਤੁਸੀਂ ਸਾਈਨ ਬਦਲ ਦਿਓ, ਜੋੜ ਲਾ ਦਿਓ। ਹੁਣ ਇਹਨਾਂ ਨੇ ਸਾਨੂੰ ਕੀ ਪੁੱਛਿਆ ਸੀ? ਘਟਾਓ ਦੇ ਦੋ ਦਾ ਐਡੀਟਿਵ ਇਨਵਰਸ ਪੁੱਛਿਆ ਸੀ। ਤਾਂ ਅਸੀਂ ਕੀ ਕਰਾਂਗੇ ਰਜੇ? ਅਸੀਂ ਨੇ ਇਹਦਾ ਕੀ ਕਰਨਾ, ਜਿਹੜਾ ਆਹ ਮੂਹਰੇ ਤੁਹਾਨੂੰ ਸਿੰਬਲ ਦਿਖ ਰਿਹਾ, ਸਾਈਨ ਦਿਖ ਰਿਹਾ, ਇਹਨੂੰ ਚੇਂਜ ਕਰ ਦਾਂਗੇ। ਘਟਾਓ ਨੂੰ ਕੀ ਚ ਚੇਂਜ ਕਰ ਦਾਂਗੇ? ਜੋੜ ਚ ਚੇਂਜ ਕਰ ਦਾਂਗੇ। ਸੋ ਇੱਥੇ ਸਾਡੇ ਕੋਲੇ ਕੀ ਆ ਗਿਆ ਜੀ? ਪਲੱਸ ਟੂ ਆ ਗਿਆ। ਅਗਰ ਬਾਈ ਚਾਂਸ ਤੁਹਾਨੂੰ ਪੁੱਛਿਆ ਜਾਂਦਾ ਕਿ ਜੋੜ ਦੇ ਦੋ ਦਾ ਜੋੜਾਤਮਕ ਉਲਟ ਕੀ ਹੈ, ਤਾਂ ਆਪਾਂ ਕੀ ਕਰਨਾ? ਸਾਈਨ ਬਦਲ ਦੇਣਾ, ਯਾਨੀ ਕੀ ਆ ਜਾਊਗਾ? ਘਟਾਓ ਦੇ ਦੋ ਆ ਜਾਊਗਾ। ਯਾਨੀ ਜੇ ਪਲੱਸ ਦੀ ਵੈਲਿਊ ਹੈ ਤਾਂ ਉਹਦਾ ਜੋੜਾਤਮਕ ਉਲਟ ਉਹਦਾ ਮਾਈਨਸ ਦਾ ਨੰਬਰ ਆ ਜਾਊਗਾ, ਔਰ ਅਗਰ ਮਾਈਨਸ ਦਾ ਹੈ ਤਾਂ ਪਲੱਸ ਦਾ ਆ ਜਾਊਗਾ। Very good. ਥੋੜੇ ਜਿਹੇ ਕੁਐਸਚਨ ਨੇ, ਦੇਖਦੇ ਹਾਂ ਜਿੰਨੇ ਕੁ ਹੋ ਪਾਉਂਦੇ ਨੇ। ਅਗਰ ਵੀਡੀਓ ਜ਼ਿਆਦਾ ਲੈਂਥੀ ਹੁੰਦੀ ਹੋਈ ਫਿਰ ਸੈਕਿੰਡ ਪਾਰਟ ਰੱਖ ਲਾਂਗੇ, ਠੀਕ ਹੈ। ਬਟ ਪਲੀਜ਼ ਰਜੇ, subscribe the channel, support the channel, I need your support, ਹੈ ਨਾ, ਤੁਸੀਂ ਇਹ ਕਹਿ ਸਕਦੇ। ਚਲੋ ਹੁਣ ਫੋਰਟੀਨਥ ਕੁਐਸਚਨ ਕਹਿੰਦੇ according to the distributive law, ਵੰਡਕਾਰੀ ਨਿਯਮ ਦੇ ਅਨੁਸਾਰ ਇਹਦੀ ਵੈਲਿਊ ਕਿਹਦੇ ਬਰਾਬਰ ਹੋਊਗੀ? ਦੇਖੋ ਵੰਡਕਾਰੀ ਸਮਝੋ ਕੀ ਕਹਿ ਰਿਹਾ। ਡਿਸਟ੍ਰੀਬਿਊਟ ਦਾ ਮਤਲਬ ਹੁੰਦਾ ਤੁਸੀਂ ਸਾਰਾ ਕੁਝ ਵੰਡ ਦਿੰਦੇ ਹੋ। ਹੁਣ ਇਹਨੂੰ ਧਿਆਨ ਨਾਲ ਸਮਝੋ ਰਜੇ, ਥੋੜਾ ਜਿਹਾ ਧਿਆਨ ਨਾਲ ਆਪਾਂ ਇਕੁਏਸ਼ਨ ਦੇਖਾਂਗੇ। ਹੁਣ ਦੇਖੋ A ਲਿਖਿਆ, ਫਿਰ ਗੁਣਾ ਲਿਖੀ ਹੈ, ਫਿਰ ਬ੍ਰੈਕਟ ਦੇ ਵਿੱਚ ਕੀ ਲਿਖਤਾ? B ਜੋੜ C ਲਿਖਤਾ। ਹੁਣ ਡਿਸਟ੍ਰੀਬਿਊਟ ਕਰਾਂਗੇ, ਕਿਹਨੂੰ ਡਿਸਟ੍ਰੀਬਿਊਟ ਕਰਾਂਗੇ? A ਨੂੰ ਡਿਸਟ੍ਰੀਬਿਊਟ ਕਰਾਂਗੇ। ਯਾਨੀ ਆਪਾਂ ਕੀ ਕਰਾਂਗੇ ਰਜੇ? A ਨੂੰ ਵੰਡ ਦਾਂਗੇ। ਕਿਹਦੇ ਕਿਹਦੇ ਨਾਲ ਵੰਡ ਦਾਂਗੇ? ਹੁਣ ਵੰਡ ਦਾ ਮਤਲਬ ਇਹ ਨਹੀਂ ਆ ਵੀ ਡਿਵਾਈਡ ਕਰ ਦਾਂਗੇ, ਜਿਵੇਂ ਵੰਡਣਾ ਨਹੀਂ ਹੁੰਦਾ, ਜਿਵੇਂ ਮੰਨ ਲਓ ਮੇਰੇ ਕੋਲ ਕੁਝ ਖਾਣ ਨੂੰ ਹੈ, ਮੈਂ ਸਾਰਿਆਂ 'ਚ ਵੰਡਤਾ, ਉਵੇਂ ਵੰਡਣ ਵਾਲਾ ਕਹਿ ਰਹੇ ਹਾਂ, ਠੀਕ ਹੈ। ਸੋ ਦੇਖੋ A ਯਾਨੀ ਹੈਗੀ ਆਪਾਂ B ਨੂੰ ਵੀ ਦੇ ਦਾਂਗੇ, ਤੇ ਜਿਹੜੀ ਆਹ A ਆ ਰਜੇ ਉਹ ਆਪਾਂ ਕੀ ਕਰਾਂਗੇ? C ਨੂੰ ਵੀ ਦੇ ਦਾਂਗੇ। ਪਰ ਵਿਚਾਲੇ ਇਹਦੇ 'ਚ ਸਾਈਨ ਕਿਹਦਾ ਲੱਗੂਗਾ? ਮਲਟੀਪਲਾਈ ਦਾ ਸਾਈਨ ਲੱਗੂਗਾ। ਦੇਖੋ ਸਮਝੋ ਧਿਆਨ ਨਾਲ ਇਹ ਕਿਵੇਂ ਕਹਿ ਰਹੇ ਹਾਂ ਆਪਾਂ, ਕਨਫਿਊਜ਼ ਨਾ ਹੋਇਓ। ਦੇਖੋ ਹੁਣ ਦੇਖੋ ਧਿਆਨ ਨਾਲ, ਆਹ ਵਾਲੀ ਸਾਡੇ ਕੋਲ ਇਕੁਏਸ਼ਨ ਦਿੱਤੀ ਹੋਈ ਹੈ। ਹੁਣ ਆਪਾਂ ਨੇ ਇਸ A ਨੂੰ ਕੀ ਕਰਨਾ? B ਨਾਲ ਵੀ ਵੰਡ ਦੇਣਾ ਤੇ ਇਸ A ਨੂੰ C 'ਚ ਵੀ ਵੰਡ ਦੇਣਾ। ਜਦੋਂ B ਨਾਲ ਵੰਡਿਆ ਤਾਂ ਕੀ ਆ ਗਿਆ? A ਗੁਣਾ B। ਆਹ ਲਿਖਤਾ A ਗੁਣਾ B। ਫਿਰ ਅਸੀਂ ਨੇ ਆਹੀ ਸਾਈਨ ਲਿਖਣਾ ਜੋੜ ਦਾ, ਠੀਕ ਹੈ ਜੀ। ਆਹ ਸਾਡੇ ਕੋਲੇ ਕੀ ਆ ਗਿਆ? ਜੋੜ ਦਾ ਸਾਈਨ ਆ ਗਿਆ। ਫਿਰ ਸਾਡੇ ਕੋਲੇ ਇਸ A ਨੂੰ ਅਸੀਂ ਨੇ ਕਿਹਦੇ ਨਾਲ ਗੁਣਾ ਕਰ ਦੇਣਾ? C ਨਾਲ ਗੁਣਾ ਕਰ ਦੇਣਾ। ਇਹੀ ਸਾਡੇ ਕੋਲੇ ਕੀ ਹੈ ਰਜੇ? ਵੰਡਕਾਰੀ ਨਿਯਮ ਹੈ। ਯਾਨੀ ਅਗਰ ਆਪਾਂ ਇਹਨੂੰ ਥੋੜਾ ਜਿਹਾ ਐਗਜ਼ਾਮਪਲ ਨਾਲ ਕਰੀਏ, ਮੰਨ ਲਓ ਤੁਹਾਨੂੰ ਐਵੇਂ ਦਿੱਤਾ ਹੈ ਦੋ ਗੁਣਾ, ਠੀਕ ਹੈ, ਇੱਕ ਪਲੱਸ ਤਿੰਨ, ਤਾਂ ਜੇ ਮੈਂ ਤੁਹਾਨੂੰ ਕਹਾਂ ਕਿ ਇਹਨੂੰ ਤੁਸੀਂ ਵੰਡਕਾਰੀ ਨਿਯਮ ਨਾਲ ਸੋਲਵ ਕਰੋ ਤਾਂ ਕਿਵੇਂ ਸੋਲਵ ਕਰੋਗੇ? ਪਹਿਲਾਂ ਤੁਸੀਂ ਇਸ ਦੋ ਦੀ ਗੁਣਾ ਇਸ ਇੱਕ ਨਾਲ ਕਰ ਦਿਓ, ਯਾਨੀ ਕਿ ਦੋ ਏਕਮ ਦੋ ਆ ਜਾਊਗਾ। ਫਿਰ ਤੁਸੀਂ ਆਹ ਜੋੜ ਲਾਓ ਜਿਹੜਾ ਤੁਹਾਨੂੰ ਇੱਥੇ ਜੋੜ ਦਿਖ ਰਿਹਾ, ਤੇ ਫਿਰ ਤੁਸੀਂ ਇਸ ਦੋ ਦੀ ਗੁਣਾ ਕਿਹਦੇ ਨਾਲ ਕਰ ਦੋਗੇ? ਤਿੰਨ ਨਾਲ ਕਰ ਦੋਗੇ, ਯਾਨੀ ਕਿ ਦੋ ਦੀ ਕਿੰਨਾ ਆ ਜਾਊਗਾ? ਛੇ ਆ ਜਾਊਗਾ। ਹੁਣ ਤੁਸੀਂ ਇਹਨੂੰ ਸੋਲਵ ਕਰ ਲਓ, ਕਿੰਨਾ ਆ ਜਾਊਗਾ? ਛੇ ਤੇ ਦੋ ਕਿੰਨੇ ਹੁੰਦੇ ਨੇ ਜੀ? ਅੱਠ ਹੁੰਦੇ ਨੇ। ਸੋ ਸਾਡਾ ਰਾਈਟ ਆਨਸਰ ਕਿੰਨਾ ਆ ਗਿਆ? ਅੱਠ ਆ ਗਿਆ। ਹਾਲਾਂਕਿ ਆਪਾਂ ਇਹਨੂੰ ਸੋਲਵ ਤਾਂ ਦੂਸਰੇ ਲੋਟ ਵੀ ਕਰ ਸਕਦੇ ਸੀ, ਪਰ ਮੈਂ ਤੁਹਾਨੂੰ ਇੱਥੇ ਡਿਸਟ੍ਰੀਬਿਊਟਿਵ ਲਾਅ ਜਿਹੜਾ ਹੈਗਾ ਲਾਉਣਾ ਸਿਖਾਇਆ। ਸੋ ਆਹ ਤੁਸੀਂ ਇਹਨੂੰ ਜ਼ਰੂਰ ਯਾਦ ਰੱਖਿਓ ਕਿ ਇਹ ਸਾਡਾ ਕੀ ਹੈ? ਡਿਸਟ੍ਰੀਬਿਊਟਿਵ ਲਾਅ ਹੈ। ਸੋ ਰਜੇ, I think video ਥੋੜੀ ਜਿਹੀ ਲੈਂਥੀ ਹੋ ਗਈ ਔਰ ਮੈਨੂੰ ਲੱਗ ਰਿਹਾ ਕਿ ਮੇਰੀ ਐਕਸਪਲੇਨੇਸ਼ਨ ਵੀ ਥੋੜੀ ਜਿਹੀ ਜ਼ਿਆਦਾ ਹੈ। ਸੋ ਆਪਾਂ ਦੇਖਦੇ ਹਾਂ ਕਿ ਇੱਥੇ ਤੱਕ ਤੁਸੀਂ ਕੀ ਰਿਸਪੌਂਸ ਕਰਦੇ ਹੋ। ਉਸ ਤੋਂ ਬਾਅਦ ਦੇਖੋ, ਪੂਰੀ ਦੀ ਪੂਰੀ ਜਿਹੜੀ ਹੈਗੀ ਆ ਇਹ ਪੀਡੀਐਫ ਹੈ, ਇਹਦੇ ਵਿੱਚ ਤੁਹਾਡੇ ਸਾਰੇ ਹੀ ਚੈਪਟਰਸ ਆ ਜਾਣਗੇ। ਸੋ ਜਿਸ ਤਰੀਕੇ ਦਾ ਤੁਹਾਡਾ ਰਿਸਪੌਂਸ ਹੋਏਗਾ, ਉਸ ਹਿਸਾਬ ਨਾਲ ਆਪਾਂ ਚੱਲਦੇ। ਵੈਸੇ I think ਤੁਹਾਡੇ ਕੁਐਸਚਨ ਚਲੋ ਥੋੜੇ ਜਿਹੇ ਰਹਿ ਗਏ, ਆਪਾਂ ਕਰ ਹੀ ਲੈਂਦੇ ਹਾਂ, ਜਲਦੀ ਜਲਦੀ ਨਿਬੇੜ ਦਿੰਦੇ ਹਾਂ, ਠੀਕ ਹੈ। ਦੇਖੋ, ਸੋਲਾਂ ਕੁਐਸਚਨ ਕਹਿੰਦੇ, what you will get when a number x is added to its additive inverse। ਨਹੀਂ ਸਮਝ ਲੱਗਿਆ, ਕੋਈ ਚੱਕਰ ਨਹੀਂ, ਪੰਜਾਬੀ ਚ ਸਮਝਦੇ। ਕਹਿੰਦੇ ਇੱਕ ਨੰਬਰ ਕੌਣ ਹੈ? X ਹੈ। ਉਹਦੇ ਅਗਰ ਆਪਾਂ ਉਹਨੂੰ ਕੀ ਕਰੀਏ, ਜੋੜਾਤਮਕ ਉਲਟ ਦੇ ਵਿੱਚ ਜੋੜਨ ਤੇ ਕੀ ਪ੍ਰਾਪਤ ਹੁੰਦਾ? ਦੇਖੋ, ਦੁਬਾਰਾ ਸਮਝੋ ਕੀ ਕਹਿੰਦੇ ਨੇ। ਕਹਿੰਦੇ ਕੋਈ ਵੀ ਨੰਬਰ ਹੈ x, x ਨੂੰ ਅਗਰ ਆਪਾਂ ਉਹਦੇ ਜੋੜਾਤਮਕ ਉਲਟ ਦੇ ਵਿੱਚ ਜੋੜ ਦਈਏ ਤਾਂ ਸਾਨੂੰ ਕੀ ਮਿਲੂਗਾ? ਹੁਣ ਆਪਾਂ ਇਹਨੂੰ ਥੋੜਾ ਜਿਹਾ I think ਤੁਹਾਨੂੰ ਐਕਸਪਲੇਨ ਕਰਨਾ ਪਏਗਾ। ਇਹ ਦੇਖੋ, I want ਕਿ ਤੁਹਾਨੂੰ ਕੋਈ ਵੀ ਇਸ ਤਰੀਕੇ ਦਾ ਨਾ ਕੁਝ ਹੋਵੇ ਕਿ ਤੁਹਾਨੂੰ ਸਮਝ ਨਾ ਲੱਗ ਰਿਹਾ ਹੋਵੇ, ਠੀਕ ਹੈ। ਦੇਖੋ, ਉਹਨਾਂ ਨੇ ਸਾਨੂੰ ਕੀ ਕਿਹਾ ਕਿ x ਦੇ ਵਿੱਚ ਕੀ ਜੋੜਨਾ? X ਦਾ ਐਡੀਟਿਵ ਇਨਵਰਸ ਜੋੜਨਾ। ਔਰ ਮੈਂ ਹੁਣੇ ਤੁਹਾਨੂੰ ਉੱਪਰ ਸਮਝਾ ਕੇ ਆਈ ਹਾਂ ਕਿ ਐਡੀਟਿਵ ਇਨਵਰਸ ਕੀ ਹੁੰਦਾ। ਤੁਸੀਂ ਨੇ ਕੀ ਕਰਨਾ? ਜਿਹੜਾ ਸਾਈਨ ਹੈ ਉਹ ਚੇਂਜ ਕਰ ਦੇਣਾ, ਸਿੰਬਲ ਚੇਂਜ ਕਰ ਦੇਣਾ, ਯਾਨੀ ਜੋੜ ਹੈ ਤਾਂ ਘਟਾਓ ਬਣਾ ਦਿਓ, ਘਟਾਓ ਹੈ ਤਾਂ ਜੋੜ ਬਣਾ ਦਿਓ। ਹੁਣ x ਦੇ ਵਿੱਚ ਤੁਸੀਂ ਕੀ ਜੋੜਨਾ? X ਦਾ ਐਡੀਟਿਵ ਇਨਵਰਸ ਜੋੜਨਾ। ਹੁਣ x ਕੌਣ ਹੈ? ਜੋੜ ਦਾ x ਹੈ, ਤਾਂ ਇਹਦਾ ਐਡੀਟਿਵ ਇਨਵਰਸ ਕੀ ਹੋ ਜਾਊਗਾ ਰਜੇ? ਘਟਾਓ ਦਾ x ਹੋ ਜਾਊਗਾ। ਹੁਣ ਆਪਾਂ ਇਹਨੂੰ ਸੋਲਵ ਕਰ ਲੈਂਦੇ ਹਾਂ, ਕਿਉਂਕਿ ਦੇਖੋ ਪਲੱਸ ਮਾਈਨਸ ਕੀ ਹੁੰਦਾ? ਮਾਈਨਸ ਹੋ ਜਾਊਗਾ। ਸੋ x minus x ਕੀ ਹੋ ਜਾਊਗਾ ਜੀ ਸਾਡੇ ਕੋਲੇ? ਜ਼ੀਰੋ ਹੋ ਜਾਊਗਾ। ਯਾਨੀ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਦੋ ਦੇ ਵਿੱਚ ਕੀ ਜੋੜ ਦੋ? ਦੋ ਦਾ ਐਡੀਟਿਵ ਇਨਵਰਸ ਜੋੜ ਦੋ। ਹੁਣ ਦੋ ਦਾ ਐਡੀਟਿਵ ਇਨਵਰਸ ਕੌਣ ਹੋਊਗਾ ਜੀ? ਘਟਾਓ ਦੇ ਦੋ ਹੋਊਗਾ। ਹੁਣ ਇਹਨੂੰ ਸੋਲਵ ਕਰ ਲਓ, ਕੀ ਆਊਗਾ? ਆਹ ਪਲੱਸ ਮਾਈਨਸ ਮਾਈਨਸ ਹੋ ਜਾਊਗਾ, ਦੋ ਚੋਂ ਦੋ ਚਲੇ ਜਾਣਗੇ, ਸਾਡੇ ਕੋਲੇ ਕੌਣ ਆ ਜਾਊਗਾ ਜੀ? ਜ਼ੀਰੋ ਆ ਜਾਊਗਾ। Very good. ਹੁਣ ਅਗਲਾ ਸਵਾਲ ਦੇਖ ਲੈਂਦੇ ਹਾਂ।
ਨੈਕਸਟ ਕੁਐਸਚਨ ਹੈਗਾ ਇਹ ਅਠਾਰਵਾਂ, ਉੱਨੀ। ਦੇਖੋ ਰਜੇ, ਆ ਥੋੜੇ ਜਿਹੇ ਕੁਐਸਚਨ ਮੈਨੂੰ ਲੱਗਦਾ ਤੁਹਾਨੂੰ ਸਮਝਾਉਣੇ ਪੈਣਗੇ, ਸੋ ਆਪਾਂ ਇਹ ਰੱਖਦੇ ਹਾਂ ਨੈਕਸਟ ਪਾਰਟ ਦੇ ਵਿੱਚ। ਅਗਰ ਇਹ ਪਾਰਟ ਪਸੰਦ ਆਇਆ ਤਾਂ don't forget to subscribe the channel, like the video and even don't forget to share this channel to your friends. Thank you so much. And ਅਗਰ ਵਿੱਚ ਵਿਚਾਲੇ ਥੋੜੀਆਂ ਜਿਹੀਆਂ ਗਲਤੀਆਂ ਹੋ ਜਾਂਦੀਆਂ ਨੇ ਤਾਂ ਉਹਨੂੰ ਥੋੜਾ ਜਿਹਾ ਐਡਜਸਟ ਕਰ ਲਿਆ ਕਰੋ। ਗਲਤੀਆਂ ਇਨ ਦਾ ਸੈਂਸ ਕਿ ਕਈ ਵਾਰੀ ਬੋਲਣ 'ਚ ਕੁਝ ਇੱਧਰ ਉੱਧਰ ਹੋ ਜਾਂਦਾ, because editing ਵਗੈਰਾ ਤਾਂ ਜਮਾਂ ਹੀ ਮਤਲਬ ਬਸ ਤੁਸੀਂ ਕਹਿ ਲਓ ਕਿ ਉਹ ਪੋਸੀਬਲ ਨਹੀਂ ਹੈ। So thank you so much for watching this video and all the best for your pre-board and your final exams. Just crack it. Thank you so much.